ਪਰ ਪਤਾ ਨਹੀਂ ਇਹਨਾਂ ਨੂੰ ਕਿਉਂ ਨਹੀਂ ਸਮਝ ਲੱਗਣ ਦੀ। ਇਹਨਾਂ ਨੂੰ ਸੋਚਣਾ ਚਾਹੀਦਾ, ਪਹਿਲਾਂ ਵੀ ਤਾਂ ਸਾਰਾ ਕਰਦੀ ਹਾਂ ਨਾ, ਐਵੇਂ ਬਿਨਾਂ ਮਤਲਬ ਤੋਂ ਦੇ ਮੇਰੇ ਨਾਲ ਲੜਨ।
ਪਰ ਹੁਣ ਉਹ ਇੱਕੋ ਜਿੱਦ ਦੇ ਮਗਰ ਪਈ ਆ। ਉਹ ਆਂਦੀ ਵੀ ਹੁਣੇ ਮੈਂ ਮੰਮੀ ਨੂੰ ਸੱਦ ਕੇ ਲਿਆਉਣੀ ਆ ਤੇ ਉਹਨਾਂ ਨਾਲ ਗੱਲ ਕਰੋ।
ਹੂੰ।
ਹੁਣ ਨਾ ਇਹ ਕੰਮ ਵੱਲ ਇੰਨਾ ਧਿਆਨ ਨਹੀਂ ਦਿੰਦੀ।
ਆਹੋ, ਇਹ ਤਾਂ ਗੱਲ ਹੈਗੀ, ਥੋੜਾ ਨਾ ਪੋਲਾ ਰਹਿੰਦੀ ਏ, ਉਹ ਕੰਮ ਕਰਦੀ ਤੇ ਹੁਣ ਢਿੱਲੀ ਹੋ ਗਈ ਏ।
ਲੈ ਵਾਵਾ ਤਾਰੀਫ ਹੋਣ ਡਈ ਆ, ਕਰੋ ਕਰੋ ਤਾਰੀਫ। ਇਹ ਤਾਂ ਮੈਂ ਚਾਹੁੰਦੀ ਹਾਂ ਤੁਹਾਨੂੰ ਸਾਰੇ ਟੱਬਰ ਨੂੰ ਇਦਾਂ ਹੀ ਹੌਲੀ ਹੌਲੀ ਬੇਵਕੂਫ ਬਣਾਵਾਂ।
ਇਹਦੇ ਨਾ ਮੰਮੀ ਕੰਨ ਖਿੱਚਣ ਵਾਲੇ ਹੋਏ ਨੇ।
ਕਿਹਦੇ ਕੰਨ ਖਿੱਚਣ ਵਾਲੇ ਹੋਏ ਨੇ?
ਤੇਰੇ, ਹੋਰ ਕਿਹਦੇ?
ਕਿਉਂ, ਮੈਂ ਕੀ ਕੀਤਾ ਵਾ ਹੁਣ?
ਨਵਦੀਪ, ਅੱਜ ਕੱਲ ਨਾ ਤੂੰ ਘਰ ਦੇ ਕੰਮਾਂ ਵੱਲ ਧਿਆਨ ਘੱਟ ਦੇਣ ਡਈ ਏ।
ਪਿੰਦਰ, ਕਿਉਂ ਤੁਹਾਨੂੰ ਇਦਾਂ ਲੱਗਦਾ ਵਾ?
ਇੱਧਰ ਵੇਖ, ਸਿੱਖ ਕੁਝ ਗੁਰਲੀਨ ਕੋਲੋਂ। ਆ ਸਬਜ਼ੀ ਪਤਾ ਕਿੱਡੀ ਸਵਾਦ ਬਣਾਈ ਉਹਨੇ।
ਤੇ ਉਹਨੇ ਮੇਰੇ ਕੋਲੋਂ ਪੁੱਛ-ਪੁੱਛ ਕੇ ਹੀ ਬਣਾਈ ਆ ਸਾਰਾ। ਉਹਨੂੰ ਮੈਂ ਹੀ ਦੱਸਿਆ ਕਿ ਆਹ ਚੀਜ਼ ਇੱਦਾਂ ਪਾ ਤੇ ਆਹ ਚੀਜ਼ ਇੱਦਾਂ ਪਾ।
ਪਰ ਨਵਦੀਪ, ਜਿਹੜੀ ਮਰਜ਼ੀ ਗੱਲ ਆਖ, ਪਰ ਸਬਜ਼ੀ ਤੂੰ ਐਦਾਂ ਦੀ ਨਹੀਂ ਬਣਾ ਸਕਦੀ। ਬਹੁਤ ਵਧੀਆ ਬਣੀ ਆ, ਭਾਵੇਂ ਤੈਨੂੰ ਗੁੱਸਾ ਹੀ ਲੱਗੇ।
ਚਲ ਵੈਸੇ ਵਧੀਆ ਗੱਲ ਹੈ ਸਗੋਂ, ਉਹਨੇ ਵਧੀਆ ਬਣਾਈ ਆ ਤੇ। ਪਰ ਉਦਾਂ ਨਾ ਅੱਜ ਉਹਨੇ ਬਣਾ ਕੇ ਤੁਹਾਨੂੰ ਖਵਾਈ ਤੇ ਤੁਸੀਂ ਉਹਦੀਆਂ ਤਾਰੀਫਾਂ ਕਰਨ ਲੱਗ ਪਏ ਹੋ। ਮੈਂ ਇੰਨੇ ਚਿਰ ਦੀ ਕੰਮ ਕਰਦੀ ਆਉਂਦੀ, ਮੈਨੂੰ ਤਾਂ ਨਹੀਂ ਤੁਸੀਂ ਕਦੇ ਕੁਝ ਕਿਹਾ।
ਉਹ ਲੈ, ਚੰਗੀ ਚੀਜ਼ ਬਣੀ ਤਾਂ ਹੀ ਕਹਿਣ ਡਿਆ ਵਾਂ। ਤੂੰ ਤਾਂ ਗੁੱਸਾ ਹੀ ਕਰ ਗਈ ਏ। ਚੱਲ ਆ ਫੜ ਲੈ ਆ ਭਾਂਡੇ।
ਇਹਦੇ 'ਚ ਗੁੱਸਾ ਕਰਨ ਵਾਲੀ ਕੋਈ ਗੱਲ ਨਹੀਂ ਹੁੰਦੀ, ਕਹਿਣ ਦਾ ਵੀ ਤਰੀਕਾ ਹੁੰਦਾ ਵਾ।
ਉਹ ਮੈਂ ਤਾਂ ਇਦਾਂ ਤੈਨੂੰ ਗੱਲ ਕੀਤੀ, ਤੂੰ ਤੇ ਐਵੇਂ ਡਿਆ ਪਈ ਅੱਗੋਂ।
ਪਹਿਲਾਂ ਵੀ ਤੁਸੀਂ ਮੰਮੀ ਨਾਲ ਦੇ ਇਹੋ ਗੱਲ ਕਰਨਾ ਵੀ ਇਹਦੇ ਕੰਨ ਖਿੱਚਣ ਵਾਲੇ ਹੋਏ ਆ। ਤੁਸੀਂ ਨਾ ਪਿੰਦਰ ਹੁਣ ਮੇਰੇ ਨਾਲ ਬਹੁਤਾ ਹੀ ਲੜਨ ਲੱਗ ਪਏ ਹੋ। ਜੇ ਹੁਣ ਉਹ ਨਹੀਂ ਨਾ ਕੁਝ ਕਹਿੰਦੀ ਤੇ ਇਹ ਮੰਮੀ ਹੁਣ ਦੂਜੇ ਪਾਸੇ ਹੋ ਗਏ ਨੇ। ਹਰ ਵਕਤ ਮੈਨੂੰ ਟੋਕਾ ਟਾਕੀ ਕਰਦੇ ਰਹਿੰਦੇ ਆ।
ਉਹ ਚੱਲ
ਚੱਲ ਪੁੱਤ, ਕੋਈ ਨਹੀਂ, ਗੱਲ ਤੇ ਉਹ ਹੋਰ ਹੀ ਕਰਨ ਡਿਆ ਸੀ, ਐਵੇਂ ਤੈਨੂੰ ਸੁਣਿਆ ਗਿਆ ਵੀ ਕੰਨ ਖਿੱਚਣ ਵਾਲੇ ਹੋਏ ਨੇ।
ਜਾ ਕੰਮ ਕਰ ਆਪਣਾ।
ਹੁਣ ਦੋਵੇਂ ਮਾਂ ਪੁੱਤ ਬਦਲ ਗਏ ਨੇ ਕਿੱਡੀ ਛੇਤੀ।
ਹੂੰ।
ਪਿੰਦਰ, ਤੂੰ ਵੀ ਕੋਈ ਆਸਾ ਪਾਸਾ ਵੇਖ ਲਿਆ ਕਰ, ਇਹ ਗੱਲ ਕਰਨ ਲੱਗਾ ਨਾ ਤੂੰ ਵੀ ਨਹੀਂ ਵੇਖਿਆ ਤੇ ਉੱਤੋਂ ਹੀ ਉਹ ਆ ਗਈ।
ਫਿਰ ਕੀ ਹੋ ਗਿਆ ਮੰਮੀ ਜੀ ਆ ਗਈ ਤੇ? ਇਹ ਚੋਂ ਡਰਨ ਵਾਲੀ ਕਿਹੜੀ ਗੱਲ? ਜਦੋਂ ਉਹਦੀ ਗੱਲ ਕਰਨ ਡਿਆ ਤੇ ਉਹਨੂੰ ਕਹਿਣਾ ਸੀ।
ਵੀ ਚੱਲ ਫਿਰ ਵੀ ਗੱਲ ਕਰਦਿਆਂ ਜੇ ਕੋਈ ਆ ਜਾਏ ਨਾ ਤਾਂ ਬੁਲਾ ਲਈ ਦੀ ਹੁੰਦੀ ਹੈ। ਅਗਲੀ ਆਖੇ ਕਿ ਮੇਰਾ ਕੀਤਾ ਕਰਾਇਆ ਸਾਰਾ ਇਹਨਾਂ ਖੂਹ 'ਚ ਪਾ ਛੜਿਆ।
ਉਹ ਮੰਮੀ, ਉਹ ਨਹੀਂ ਮੇਰੀ ਗੱਲ ਦਾ ਗੁੱਸਾ ਕਰਦੀ, ਤੁਸੀਂ ਐਵੇਂ ਇਹੋ ਜਿਹੀਆਂ ਗੱਲਾਂ ਡੇ ਕਰਨ।
ਵੇ ਗੁੱਸਾ ਕੀਤਾ ਕੀਤਾ ਕਿਉਂ ਨਹੀਂ ਉਹਨੇ? ਤਾਂ ਹੀ ਤੇ ਜਵਾਬ ਤੈਨੂੰ ਦੇ ਕੇ ਗਈ, ਨਹੀਂ ਤੇ ਅੱਗੇ ਬੋਲਦੀ ਨਹੀਂ ਹੁੰਦੀ।
ਕਿੱਡੀ ਲੱਗੀ ਆਪਣੇ ਨੰਬਰ ਬਣਾਉਣ ਜੀ, ਸਭ ਕੁਝ ਪੁੱਛ ਕੇ ਨਾ ਮੇਰੇ ਕੋਲ ਹੀ ਬਣਾਇਆ ਵਾ। ਸਬਜ਼ੀ ਤੇ ਮੈਂ ਹੀ ਸਾਰੀ ਦੱਸੀ ਆ, ਬਣਾ ਲਾ ਬਣਾ ਲਾ ਆਪਣੇ ਨੰਬਰ, ਹੁਣ ਤੇਰੇ ਨਾਲ ਇਦਾਂ ਹੀ ਹੋਣਾ ਵਾ।
ਇੱਕ ਪਰਚੀ ਨਹੀਂ ਲੱਭਣ ਡਈ।
ਉਹ ਕਿੱਥੇ ਗਈ ਆ?
ਹੋਇਆ ਜਾਣੀ ਕਿੱਥੇ ਹੋਣੀ ਤੇ ਇੱਥੇ ਹੀ ਏ, ਰੱਖ ਰੁੱਖ ਲਈ ਕਿਤੇ ਤੇ। ਚਲੋ ਕੋਈ ਨਹੀਂ, ਵੇਨਾ ਉਹ ਵੀ।
ਤਿਆਰ ਕਰ ਕਰ।
ਲਵਾ ਜਾ, ਬਹਿ ਜਾ ਤੂੰ ਵੀ।
ਪਿੰਦਰ, ਕਾਹਦਾ ਹਿਸਾਬ ਕਿਤਾਬ ਹੋਣ ਡਿਆ?
ਓਏ ਆ ਹੋਈ ਡਿਆ ਹਿਸਾਬ ਕਰਨ।
ਕਣਕ ਮੈਂ ਕਿਹਾ ਮੰਡੀ ਸੁੱਟੀ ਹੈ ਤੇ ਚੱਲ ਹਿਸਾਬ ਸੂਬ ਕਰਾ ਕੇ ਆਈਏ।
ਅੱਛਾ।
ਤੋ ਪਰਚੀਆਂ ਡਿਆ ਵੇਖਣ ਤੇ ਇੱਕ ਪਰਚੀ ਨੀ ਲੱਭਣ ਡਈ, ਅੰਦਰ ਹੋਣੀ ਏ। ਆਹ ਵੇਖ, ਆਹ ਜਿਹੜਾ ਖਰਚਾ ਆਇਆ ਪਿੱਛੇ ਸਾਰਾ।
ਉਹ ਕੋਈ ਗੱਲ ਨਹੀਂ, ਡੈਡੀ ਨੂੰ ਤਾਂ ਤੈਨੂੰ ਪਤਾ ਹੀ ਆ, ਤੁਸੀਂ ਸਿਆਣੇ ਹੀ ਜੇ।
ਉਹ ਨਹੀਂ ਨਹੀਂ, ਫੇਰ ਵੀ ਤੂੰ ਵੀ ਵੇਖਿਆ ਕਰ, ਮੁੜ ਕੇ ਆਖੇਂਗਾ ਵੀ ਇੱਥੇ ਵਾਧਾ ਤੇ ਇੱਥੇ ਘਾਟਾ ਏ।
ਉਹ ਘਾਟੇ ਵਾਧੇ ਵਾਲਾ ਜੇ ਵੇਖਣ ਦਾ ਉਹ ਟਾਈਮ ਨਹੀਂ ਤਾਂ ਨਾ ਹੀ ਰੱਬ ਲਿਆਵੇ।
ਉਹਨੇ
ਜਦੋਂ ਤੂੰ ਤੇ ਡੈਡੀ ਬੈਠੇ ਜੇ ਤੇ ਉੱਥੇ ਕੋਈ ਦੂਜੀ ਗੱਲ ਹੋਣੀ ਨਹੀਂ ਆ, ਨਾ ਸੋਚਣ ਦੀ ਜ਼ਰੂਰਤ ਆ, ਨਾ ਹੀ ਮੈਂ ਕਦੀ ਇਹਨਾਂ ਵਹਿਮਾਂ 'ਚ ਪੈਣਾ ਵਾ।
ਉਹ ਚੱਲ ਫੇਰ ਵੀ ਪਰ ਸਾਰਿਆਂ ਦੀ ਸਲਾਹ ਨਾਲ ਚੱਲੀਦਾ ਵਾ।
ਨਹੀਂ ਨਹੀਂ ਪੁੱਤ, ਫਿਰ ਵੀ ਤੂੰ ਹਿੱਸੇਦਾਰ ਵਾ, ਸਮਾਂ ਆ, ਸਮਾਂ
ਆਹੋ,
ਉਹ ਡੈਡੀ ਉਹ ਤਾਂ ਗੱਲ
ਹੀ ਹਿੱਸੇਦਾਰ ਫਿਰ ਸਮਾਂ ਤੇ ਫਿਰ ਕੱਲ੍ਹ ਨੂੰ ਆਖੇਗਾ ਵੀ ਮੈਨੂੰ ਮੈਨੂੰ ਪੁੱਛਦੇ ਨਹੀਂ, ਕੁਛਦੇ ਨਹੀਂ, ਆਹ
ਵੀ ਮੈਨੂੰ ਪੁੱਛਦੇ ਨਹੀਂ ਆ।
ਡੈ- ਡੈਡੀ ਗੱਲ ਤਾਂ ਤੁਹਾਡੀ ਬਿਲਕੁਲ ਠੀਕ ਆ, ਪਰ ਜਦੋਂ ਤੁਸੀਂ ਸਿਰ ਤੇ ਹਜੇ ਹਾਜ਼ਰ ਜੇ, ਵੱਡਾ ਭਰਾ ਜੇ ਹਾਜ਼ਰ ਆ, ਤੇ ਫਿਰ ਇੱਥੇ ਕਾਹਦੀ ਪਰੇਸ਼ਾਨੀ ਵਾਲੀ ਗੱਲ ਆ?
ਗੱਲ ਹੁੰਦੀ। ਆਹੋ,
ਤੇ ਨਾਲੇ ਇੱਕ ਗੱਲ ਹੋਰ, ਕਿਸੇ ਦਿਨ ਜਾ ਕੇ ਨਾ ਹਿਸਾਬ ਕਰਾਈਏ ਕੀ ਵਾਧਾ ਘਾਟਾ ਏ।
ਤਾਂ ਤੁਸੀਂ ਦੋ ਜਣੇ ਜਾ ਕੇ ਹਿਸਾਬ ਕਰਾ ਆਇਓ ਤੇ
ਨਹੀਂ ਨਹੀਂ ਪਿੰਦਰ, ਤੂੰ ਏਦਾਂ ਕਰੀ, ਡੈਡੀ ਨੂੰ ਲੈ ਜੀ। ਤੇ ਨਾਲੇ ਡੈਡੀ ਤੁਹਾਡੇ ਨਾਲ ਨਾ ਮੈਂ ਇੱਕ ਗੱਲ ਕਰਨੀ ਆ।
ਚੱਲ ਵੇਖ ਲਾ।
ਕਰੋ ਗੱਲ ਪੁੱਤ।
ਗੱਲ ਕੋਈ ਜ਼ਿਆਦਾ ਤਾਂ ਨਹੀਂ ਡੈਡੀ, ਮੇਰਾ ਇਰਾਦਾ ਸੀ ਵੀ ਇਹਨੂੰ ਗੁਰਲੀਨ ਨੂੰ ਨਾ ਐਕਟਿਵਾ ਲੈ ਦਈਏ, ਕਹਿਣ ਡਈ ਆ ਵੀ ਐਕਟਿਵਾ ਲੈਣੀ ਆ।
ਠੀਕ ਆ,
ਲਾ ਕਿਉਂ ਸਰਦਾ ਨਹੀਂ ਆ ਮੋਟਰਸਾਈਕਲ ਤੇ?
ਪਿੰਦਰ ਸਰਦਾ ਤੇ ਯਾਰ ਹੈਗਾ ਵਾ, ਪਰ ਤੈਨੂੰ ਪਤਾ ਇਹ ਜਨਾਨੀਆਂ ਵੇਖੋ ਵੇਖੀ ਉੱਥੇ ਸਕੂਲ 'ਚ ਦੂਜੇ ਜੋ ਹੁੰਦੀਆਂ ਨੇ ਟੀਚਰਾਂ ਤੇ ਆਂਦੀ ਮੈਨੂੰ ਐਕਟਿਵਾ ਲੈ ਕੇ ਦਵੋ।
ਹੂੰ। ਉਹ ਨਹੀਂ ਯਾਰ, ਆਹ ਨਹੀਂ ਕੰਮ ਠੀਕ। ਉਦਾਂ ਇੱਕ ਦਿਨ ਮੈਂ ਗੱਲ ਦੱਸਾਂ, ਭਾਵੇਂ ਲੱਗੇ ਤੈਨੂੰ ਗੁੱਸਾ ਹੀ, ਐਕਟਿਵਾ ਰਹਿਣ ਦੋ, ਉਹਦੇ ਨਾਲੋਂ ਚੰਗਾ ਗੱਡੀ ਲੈ ਲਓ, ਭਾਵੇਂ ਚੱਲਦੀ ਲੈ ਲਓ।
ਹੂੰ।
ਇਹ ਆ ਵੀ ਜਿੱਦੇ ਕਿਤੇ ਜਾਵਾਂ ਕਰਾਂਗੇ, ਕੋਈ ਚਾਰ ਜਣੇ ਇਕੱਠੇ ਜਾਵਾਂਗੇ।
ਆਹ ਗੱਲ ਤੇ ਤੇਰੀ ਪਿੰਦਰ ਵੈਸੇ ਸਹੀ ਆ ਵੀ ਜੇ ਸੰਦ ਲੈਣਾ ਹੀ ਮੋਟਰਸਾਈਕਲ ਤੇ ਅੱਗੇ ਆਪਣੇ ਕੋਲ ਹੈਗਾ ਵਾ, ਆ ਦੋ ਆ।
ਆ ਮੋਟਰਸਾਈਕਲ ਦੋ ਨੇ ਤੇ ਤੀਜੀ ਉਹਦੇ ਖਰਚੇ ਦਾ ਘਰ ਹੀ ਏ।
ਹਾਂ, ਤੇ ਉਹੀ ਆਪਾਂ ਆਪਣਾ ਸੰਦ ਗੱਡੀ ਲੈਨੇ ਆ।
ਹੋਰ
ਉਹਦਾ ਇਹ ਆ ਵੀ ਕੋਈ ਵਿਆਹ ਸ਼ਾਦੀ ਪੈ ਜੇ ਜਾਂ ਹੋਰ ਅੱਬੀ ਨੱਬੀ ਜਾਣਾ ਪਏ ਰਾਤ ਬਰਾਤੇ, ਤੇ ਬੰਦਾ ਆਪਣਾ ਸੰਦ ਕੱਢਦਾ ਤੇ ਜਾਂਦਾ ਵਾ,
ਤੇ ਹੋਰ ਮੀਂਹ ਕਣੀ ਹੋਵੇ, ਕਈ ਚੀਜ਼ਾਂ ਦਾ ਸੁੱਖ ਹੁੰਦਾ ਵਾ।
ਇਹ ਲੈ ਆਈਏ।
ਨਾਲੇ ਚਾਰ ਜੀਵ ਵਿੱਚ ਬਹਿ ਜਾਂਦੇ ਆ।
ਇਹੋ ਤੇ ਮੈਂ ਕਹਿਣ ਡਿਆ ਵਾਂ, ਤੇ ਅੱਗੋਂ ਵੇਖ ਲੈ, ਮਰਜ਼ੀ ਤੁਸੀਂ ਆਪਣੀ ਕਰਨੀ ਹੈ।
ਨਹੀਂ ਵੀਰ, ਏਦਾਂ ਕਦੇ ਗੱਲ ਮਰਜ਼ੀ ਰਸ ਬਾਹਰ ਥੋੜਾ ਵਾ ਤੇਰੇ ਤੁਹਾਡੀ ਸਾਹ ਲਾਣ ਦਾ ਵੀ ਜਿੱਦਾਂ ਡੈਡੀ ਕਹਿਣਗੇ ਤੂੰ ਕਹਿਣਗੇ ਆਪਾਂ ਉਦਾਂ ਹੀ ਕਰਾਂਗੇ।
ਨਹੀਂ, ਮੈਨੂੰ ਤਾਂ ਇਹ ਚੀਜ਼ ਵਧੀਆ ਲੱਗੀ ਹੈ, ਬਾਕੀ ਅੱਗੋਂ ਤੁਸੀਂ ਵੇਖ ਲਓ।
ਨਹੀਂ, ਰਹਿ ਤੇਰੀ ਵਧੀਆ ਵਾ, ਆਪਾਂ ਇਦਾਂ ਹੀ ਕਰਦੇ ਆ, ਸਕੂਟਰੀ ਰਹਿਣ ਦਿੰਦੇ ਆ ਤੇ ਗੱਡੀ ਲੈਂਦੇ ਆ।
ਹਨਾ, ਕਿਉਂ ਵੀ ਉੱਥੇ ਤੂੰ ਜਾਣਾ ਹੁੰਦਾ ਤੇ ਲਾਗੇ ਗੁਰਲੀਨ ਨੇ ਜਾਣਾ ਹੁੰਦਾ ਸਕੂਲੇ।
ਕੋਈ ਭਾਰ ਹੀ ਨਹੀਂ ਆ ਤੇ ਨਾਲੇ ਇਹ ਆ ਵੀ ਆਪਣਾ ਸਾਧਨ ਬਣ ਜਾਊਗਾ ਤੇ ਨਾਲੇ ਸਾਰਿਆਂ ਦੇ ਕੰਮ ਆਊਗਾ।
ਬਿਲਕੁਲ। ਹੂੰ। ਚਲੋ ਵੇਖਨੇ ਆ, ਹਿਸਾਬ ਸੂਬ ਕਰਾ ਕੇ ਆਉਨੇ ਆ ਤੇ ਵਾਧਾ ਘਾਟਾ ਵੇਖਨੇ ਆ, ਫਿਰ ਵੇਖ ਲਿਓ ਵੀ ਨਵੀਂ ਲੈਣੀ ਹੈ ਕਿ ਜਾਂ ਚੱਲਦੀ ਲੈਣੀ ਹੈ।
ਆਹੋ, ਇਹ ਵੀ ਤੇਰੀ ਗੱਲ ਸਹੀ ਆ। ਪਹਿਲਾਂ ਤੇ ਗੱਲ ਆਪਣਾ ਫਸਲ ਦਾ ਵੇਖੀਏ ਨਾ ਵੀ ਬਚਦਾ ਨੂੰ ਕੀ ਆ, ਤੇ ਐਵੇਂ ਨਾ ਸਕੀਮਾਂ ਲਾਉਂਦੇ ਰਹੀਏ, ਫਿਰ ਉਹਦੇ ਹਿਸਾਬ ਨਾਲ ਆਪਾਂ ਤੁਰ ਪਾਂਗੇ ਅੱਗੇ ਜਿੱਦਾਂ ਵੀ ਠੀਕ ਰਹੂਗਾ।
ਹਾਂ।
ਆਹੋ, ਉਹ ਵੀ ਗੱਲ ਠੀਕ ਆ।
ਤੇ ਬਾਕੀ ਡੈਡੀ ਤੁਸੀਂ ਵੀ ਆਪਣੀ ਸਲਾਹ ਦੱਸ ਦਿਓ ਵੀ ਤੁਹਾਡੇ ਹਿਸਾਬ ਨਾਲ ਕਿੱਦਾਂ ਕਰੀਏ।
ਉਹ ਮੈਂ ਤਾਂ ਨਾ ਦੀ ਸਕੂਟਰੀ ਰਹਿਣ ਦਿਓ ਤੇ ਗੱਡੀ ਲਓ।
ਹਾਂ ਠੀਕ ਹੈ ਪਿੰਦਰ,
ਹੈਂ, ਇਹ ਤੇ
ਹਨਾ, ਵਧੀਆ ਹੈ।
ਠੀਕ ਹੈ ਗੱਲ।
ਜੀਵ ਚਾਰ ਜਾ ਜਾ ਸਕਦੇ।
ਹੋਰ।
ਹਾਂ ਡੈਡੀ, ਆਪਾਂ ਵੀ ਇਹੋ ਗੱਲ ਹੀ ਡਏ ਆ ਵੀ ਵੀ ਪਿੰਦਰ ਦੀ ਗੱਲ ਬਿਲਕੁਲ ਠੀਕ ਆ।
ਹਾਂ, ਠੀਕ ਹੈ, ਠੀਕ ਹੈ। ਇਹ ਹੁੰਦਾ ਵੀ ਚਾਰ ਜੀ ਤੁਰ ਵੀ ਜਾਣਾ ਜਾਈਦਾ ਕਿਉਂ ਜੀ?
ਹਾਂ ਹਾਂ
ਆਉਣਾ ਜਾਣਾ ਪੈਂਦਾ।
ਐਦਾਂ ਐਦਾਂ ਇਕੱਲੇ ਇਕੱਲੇ ਜਾਂਦੇ ਆ, ਉਦਾਂ ਆ ਵੀ ਇੱਕੋ ਥਾਂ ਬੈਠੇ ਤੇ ਚਲੋ ਜੀ।
ਬਿਲਕੁਲ ਬਿਲਕੁਲ। ਉਹ ਨਾਲੇ ਪਿੰਦਰ ਵੀ ਕਦੇ ਆਇਆ ਗਿਆ ਕਿ ਰਿਸ਼ਤੇਦਾਰ ਦੇ ਵੀ ਜਾਈਏ ਤੇ ਸੋਹਣੇ ਲੱਗਦਾ ਆਪਣਾ ਪਰਿਵਾਰ ਜਾਂਦਾ।
ਹੂੰ।
ਤੇ ਉਦਾਂ ਇਹ ਆ ਵੀ ਨਾਲੇ ਜੇ ਫੇਰ ਉਹ ਚੀਜ਼ ਬਣਾ ਲਈ ਮੋਟਰਸਾਈਕਲ ਤੇ ਅੱਗੇ ਕੋਲ ਨਾ, ਤੇਰੀ ਗੱਲ ਠੀਕ ਆ, ਬਾਰ-ਬਾਰ ਉਹ ਗੱਲ ਕਰਨ ਦਾ ਕੋਈ ਫਾਇਦਾ ਨਹੀਂ ਹੈ ਨਾ।
ਨਾ ਤੇ ਕੋਈ ਨਹੀਂ, ਮੁੜ ਕੇ ਜੇ ਲੋੜ ਪਏਗੀ ਨਾ, ਜਦੋਂ ਕਿਤੇ ਉਹਨੇ ਡਿਊਟੀ ਲਾਂਭੇ ਜਾਂਭੇ ਜਾਣਾ ਹੋਏਗਾ ਤੇ ਉਦੋਂ ਆਪਾਂ ਲੈ ਵੀ ਲਵਾਂਗੇ, ਏਡੀ ਗੱਲ ਵੀ ਨਹੀਂ ਹੈਗੀ ਕੋਈ।
ਹਾਂ। ਆਹੋ। ਆਹੋ, ਇਹ ਵੀ ਤੇਰੀ ਗੱਲ ਸਹੀ ਆ ਵੀ ਜਿੰਨਾ ਤੱਕ ਸਮਾਂ ਲੰਘਦਾ ਹੁਣ ਤੱਕ ਕੱਢ ਰਹੇ ਆ, ਤੇ ਬਾਅਦ ਚ ਕਿਤੇ ਜੇ ਡਿਊਟੀ ਬਦਲ ਵੀ ਜਾਊਗੀ ਕੋਈ ਦੋ ਸਾਲ ਦੋ ਸਾਲ ਨੂੰ ਤੇ ਫਿਰ ਉਹ ਵੀ ਲਈ ਜਾਊਗੀ, ਉਹਨੂੰ ਕਿਹੜਾ ਵੀ ਉੱਥੇ ਲੈਣ ਲੱਗਾ ਦਿੱਕਤ ਆਉਣੀ ਆ।
ਆਹੋ। ਹਾਂ। ਆ ਫੇਰ ਚਲੋ। ਨਾ ਨਾ, ਇੱਕ ਮਹੀਨੇ ਦੀ ਤਨਖਾਹ ਹੋਣੀ ਤੁਹਾਡੇ ਦੋਵਾਂ ਜੀਆਂ ਦੀ ਤੇ ਕਿ ਨਹੀਂ?
ਆਹੋ, ਇਹ ਤੇ ਗੱਲ ਹੈ ਹੀ ਆ। ਇਦਾਂ ਹੀ ਆ ਫਿਰ ਤੈਨੂੰ ਪਤਾ ਖਰਚੇ ਵੀ ਹੁਣ ਘਰ ਦਾ ਵੀ ਸਾਰਾ ਵੇਖਣਾ ਪੈਂਦਾ ਵਾ।
ਹਾਂ, ਇਹ ਗੱਲ ਵੇਖੋ ਖਰਚੇ ਖਰਚੇ ਪੁੱਤ ਬੜੇ ਨੇ ਹੁਣ, ਹਿਸਾਬ ਨਾਲ
ਆਹੋ, ਚਲੋ ਕੋਈ ਨਹੀਂ।
ਹਾਂ ਹਾਂ, ਨਹੀਂ ਡੈਡੀ, ਬਿਲਕੁਲ ਤਰੀਕੇ ਨਾਲ ਚੱਲੀਦਾ, ਤੁਹਾਡੀ ਗੱਲ ਸਹੀ ਆ।
ਚੱਲਿਆ ਕਰੋ। ਹਾਂ, ਆ ਤਰੀਕੇ ਨਾਲ ਚੱਲ, ਆ ਤਰੀਕੇ ਨਾਲ।
ਮੈਂ ਤੇ ਆਪ ਬੜਾ ਸਮਝਾਉਂਦਾ ਰਹਿੰਦਾ ਨੂੰ ਗੁਰਲੀਨ ਨੂੰ ਵੀ ਬਹੁਤਾ ਨਹੀਂ, ਸਿਆਣਿਆਂ ਦੀ ਮੰਨਣੀ ਚਾਹੀਦੀ ਆ ਗੱਲ।
ਹਾਂ, ਸਿਆਣੇ ਮੰਨਣੀ ਚਾਹੀਦੀ ਆ।
ਠੀਕ ਹੈ ਡੈਡੀ ਫਿਰ।
ਬਸ ਠੀਕ ਹੈ, ਠੀਕ ਹੈ ਪੁੱਤ।
ਚੌਲ ਤੇ ਗਏ ਨੇ ਗੁਰਲੀਨ ਬਣ, ਹੋਰ ਕੁਛ ਕਰਨਾ ਵਾ?
ਨਹੀਂ ਦੀਦੀ, ਮੈਂ ਕੋਈ ਗੱਲ ਨਹੀਂ, ਤੜਕਾ ਲਾ ਲੈਣੀ ਆ।
ਚਲ ਠੀਕ ਹੈ, ਲਾ ਲਾ ਫਿਰ।
ਮੈਂ ਤਾਂ ਇੱਥੇ ਹੀ ਰੱਖਣਾ ਵਾ ਜੇ ਕੋਈ ਕਾਗਜ਼ ਪੱਤਰ ਹੋਵੇ, ਪਰਚੀਆਂ ਵੀ, ਪਰ ਜਾਣੇ ਕਿੱਥੇ ਇੱਥੋਂ। ਨਵਦੀਪ, ਇੱਧਰ ਆ, ਮੇਰੀ ਗੱਲ ਸੁਣ। ਇਹਨੂੰ ਪੁੱਛਦਾ, ਇਹਨੇ ਨਾ ਕਿਤੇ ਰੱਖ ਰੁੱਖ ਛੜੀ ਹੋਏ।
ਹਾਂਜੀ, ਦੱਸੋ।
ਇੱਕ ਨਾ ਪਰਚੀ ਨਹੀਂ ਲੱਭਣ ਡਈ।
ਪਰਚੀ ਇੱਕ ਨਾ ਮੈਂ ਇੱਥੇ ਵੀ ਰੱਖੀ ਜੇ। ਆਹ ਵੇਖਿਓ ਹਾਂ ਭਲਾ ਇਹੋ ਹੀ ਆ।
ਇਹੋ ਹੀ ਇਹਦੇ ਉਹ ਤਾਂ ਲੱਭਣ ਡਿਆ ਹਾਂ।
ਇਹ ਤੇ ਪਿੰਦਰ ਇੱਥੇ ਪਈ ਫਿਰਨ ਦੀ ਸੀ ਤੇ ਮੈਂ ਫੜ ਕੇ ਫਿਰ ਉੱਥੇ ਰੱਖਤੀ, ਮੈਂ ਕਿਹਾ ਕੋਈ ਕੰਮ ਦੀ ਨਾ ਹੋਏ।
ਅੱਛਾ, ਇੱਥੇ ਪਤਾ ਨਹੀਂ ਕਿੱਦਾਂ ਰਹਿ ਗਈ, ਮੈਂ ਤੇ ਤਾਂ ਛੱਡਦਾ ਹੀ ਨਹੀਂ ਚੀਜ਼ਾਂ ਨੂੰ ਗਲੀ 'ਚ। ਨਾਲੇ ਮੈਂ ਆਖਣ ਡਿਆ ਡੈਡੀ ਨੂੰ, ਮੈਂ ਕਿਹਾ ਵੀ ਹਿਸਾਬ ਕਰਾਈਏ ਕਿਸੇ ਦਿਨ ਜਾ ਕੇ।
ਆਹੋ, ਕੋਈ ਨਹੀਂ, ਕਰਵਾਓ।
ਤੇ ਲਵ ਨੂੰ ਮੈਂ ਵਿਖਾਤਾ ਸਾਰਾ ਕੁਝ ਹੀ। ਮੈਂ ਕਿਹਾ ਵੇਖ ਲੈ ਜਿਹੜਾ ਖਰਚਾ ਆਇਆ ਵਾ ਵੀ ਕਿੰਨੀ ਆਪਣੀ ਕਣਕ ਹੋਈ ਹੈ, ਇਹ ਨਾ ਹੋਵੇ ਕੱਲ ਨੂੰ ਆਖੇ ਵੀ ਤੁਸੀਂ ਖਾ ਹਟਦੇ ਹੋ।
ਚਲ ਚੰਗਾ ਕੀਤਾ ਸਗੋਂ ਵਿਖਾਤਾ ਜੀ, ਉਹਨੂੰ ਵੀ ਪਤਾ ਹੋਣਾ ਚਾਹੀਦਾ ਵਾ ਵੀ ਕਿੱਥੇ ਪੈਸਾ ਆਉਣ ਡਿਆ ਵਾ ਤੇ ਕਿੱਥੇ ਲੱਗਣ ਡਿਆ ਵਾ।
ਤੇ ਹੋਰ ਆਪਾਂ ਕਿਹੜਾ ਡੇ ਆ ਕੁਝ ਖਾਣ, ਤੇ ਮੁੜ ਕੇ ਐਵੇਂ ਗੱਲ ਜ਼ਰੂਰ ਕਰਾਉਣੀ ਹੈ, ਨਾਲੇ ਕਰਨ ਡੇ ਤੇ ਮੁੜ ਕੇ ਗੱਲਾਂ ਕਰਾਵਾਂਗੇ।
ਤੇ ਹੋਰ। ਆਹੋ, ਨਹੀਂ, ਵਧੀਆ ਕੀਤਾ ਵੈਸੇ ਉਦੋਂ ਤੁਸੀਂ ਉਹਨੂੰ ਵੀ ਸਾਰਾ ਹਿਸਾਬ ਵਿਖਾਤਾ ਵਾ।
ਤੇ ਨਾਲੇ ਇੱਕ ਗੱਲ ਹੋਰ ਕਰਨ ਡਿਆ ਸੀ।
ਕੀ ਕਹਿੰਦੇ ਆ?
ਗੁਰਲੀਨ ਦਾ ਐਕਟਿਵਾ ਮੰਗਣ ਡਈ ਏ, ਤੇ ਮੈਂ ਤੇ ਉਹਨੂੰ ਸਲਾਹ ਦਿੱਤੀ ਆ, ਮੈਂ ਵੀ ਉਹ ਰਹਿਣ ਦੋ ਤੇ ਗੱਡੀ ਲਓ ਹਾਂ ਇਹਦੇ ਨਾਲੋਂ।
ਅੱਛਾ। ਆਹੋ, ਸਗੋਂ ਵਧੀਆ ਵਾ, ਐਕਟਿਵਾ ਤੇ ਹੁਣ ਹੈ ਵੀ ਬੜੀ ਮਹਿੰਗੀ ਆ।
ਆਹੋ, ਚਲੋ ਮਹਿੰਗੀ ਹੋਵੇ ਸਸਤੀ ਹੋਵੇ, ਜਿਹੜੀ ਚੀਜ਼ ਦੇ ਬਿਨਾਂ ਸਰਨ ਡਿਆ ਉਹਨੂੰ ਸਾਰਨਾ ਚਾਹੀਦਾ।
ਆਹੋ, ਨਾਲੇ ਗੱਡੀ ਹੋਏਗੀ ਤੇ ਪਿੰਦਰ ਚਾਰ ਜੀ ਇਕੱਠੇ ਬਹਿ ਕੇ ਚੱਲ ਜਿਆ ਕਰਾਂਗੇ ਕਿਤੇ।
ਹੋਰ।
ਤੇ ਨਾਲੇ ਹੁਣ ਪਤਾ ਗਰਮੀ ਵੀ ਕਿੰਨੀ ਹੈ, ਮੋਟਰਸਾਈਕਲਾਂ ਤੇ ਤੇ ਉਦਾਂ ਹੀ ਸੜ ਜਾਈਦਾ ਵਾ, ਲੋ ਕਿੰਨੀ ਤੱਤੀ ਪੈਂਦੀ ਹੈ।
ਹੂੰ। ਆਹੋ, ਤੇ ਹਿਸਾਬ ਸੂਬ ਕਰਾ ਕੇ ਵੇਹਨੇ ਆ, ਫਿਰ ਲਾਉਂਦੇ ਆ ਹਿਸਾਬ ਕਿਤਾਬ ਕੀ ਕਰਨਾ ਹੈ।
ਆਹੋ, ਚਲੋ ਕੋਈ ਨਹੀਂ, ਵੇਖ ਲਿਓ, ਜਿੱਦਾਂ ਵੀ ਸਹੀ ਲੱਗੂਗਾ ਉਦਾਂ ਕਰ ਲਿਓ ਤੁਸੀਂ।
ਹੂੰ, ਚੱਲ ਆ ਮੈਂ ਰੱਖਾਂ, ਜਿੱਦਣ ਆਖਣ ਫਿਰ ਜਾਵਾਂਗੇ ਕਰਾ ਕੇ ਆਉਂਦੇ ਆ ਹਿਸਾਬ।
ਹਾਂ, ਠੀਕ ਆ।
ਲੈ ਦੀਦੀ, ਤੜਕਾ ਤੁਸੀਂ ਲਾ ਵੀ ਦਿੱਤਾ ਵਾ।
ਉਹ ਗੁਰਲੀਨ, ਮੈਂ ਆਈ ਹਾਂ ਇੱਥੇ ਰਸੋਈ 'ਚ ਤੇ ਲਾਉਣ ਵਾਲਾ ਪਿਆ ਸੀ ਤੇ ਮੈਂ ਕਿਹਾ ਚੱਲ ਲਾ ਦਿੰਨੀ ਆ।
ਮੇਰਾ ਨਾ ਫੋਨ ਆਉਣ ਡਿਆ ਪਿਆ ਤੇ ਮੈਂ ਉਹ ਸੁਣਨ ਡਿਆ ਪਈ, ਨਹੀਂ ਤੇ ਮੈਂ ਲਾਉਣ ਲੱਗੀ ਹਾਂ।
ਚੱਲ ਕੋਈ ਗੱਲ ਨਹੀਂ, ਫੇਰ ਕੀ, ਦਾਲ ਬਣ ਗਈ ਤੇ ਮੈਂ ਕਿਹਾ ਚੱਲ ਤੜਕਾ ਲਾ ਦਿੰਨੀ ਆ।
ਵੇਖਾਂ ਭਲਾ ਦਾਲ ਕਿੱਦਾਂ ਦੀ ਬਣੀ ਹੈ। ਦਾਲ ਤਾਂ ਬੜੀ ਸਵਾਦ ਬਣੀ ਹੈ। ਇਦਾਂ ਕਰਨੀ ਆ, ਆਪਣੇ ਲਈ ਕੱਢ ਲੈਣੀ ਆ ਤਾਂ ਬਾਕੀ ਚ ਪਾ ਦਿੰਨੀ ਆ ਲੂਣ, ਇਹਦੀ ਵਾਹਵਾ ਸੇਵਾ ਹੋਏਗੀ ਫਿਰ।
ਵੇਖ ਲਾ ਕਦੋਂ ਦੀ ਰੋਟੀ ਬਣਾਉਣ ਡਈ ਆ ਤੇ ਅਜੇ ਤੱਕ ਇਹਨਾਂ ਕੋਲ ਰੋਟੀ ਨਹੀਂ ਬਣੀ ਹੈਗੀ। ਇੱਕ ਕੰਮ ਇਹਨਾਂ ਰੋਟੀ ਤੇ ਬਣਾਉਣੀ ਹੁੰਦੀ ਸਾਰੀ ਦਿਹਾੜੀ 'ਚ, ਉਹ ਵੀ ਇਹਨਾਂ ਕੋਲ ਕੰਮ ਨਹੀਂ ਹੁੰਦਾ, ਬੇਟਾਈਮੀਆਂ ਕਰਦੀਆਂ ਨੇ। ਗੁਰਲੀਨ, ਲੈ ਆਵੋ ਰੋਟੀ ਹੁਣ ਕਿ ਨਹੀਂ?
ਆ ਗਈ ਬਸ ਇੱਕ ਮਿੰਟ। ਮੰਮੀ, ਤੁਹਾਡੇ ਲਈ ਵੀ ਰੋਟੀ ਲੈ ਆਵਾਂ?
ਕੀ ਬਣਾਇਆ ਮੈਂ ਗੁਰਲੀਨ?
ਮੰਮੀ, ਦਾਲ ਬਣਾਈ ਆ, ਨਾਲ ਚੌਲ ਬਣਾਏ ਆ ਤੇ ਫੁਲਕੇ ਲੱਗੇ ਆ ਲਾਉਣ।
ਗੁਰਲੀਨ, ਦਾਲ ਤੇ ਚੌਲ ਮੈਨੂੰ ਲਿਆ ਦੇ ਤੇ ਫੁਲਕੇ ਰਹਿਣ ਦੇ।
ਕੋਈ ਗੱਲ ਨੀ ਮੰਮੀ, ਲੈ ਕੇ ਆਈ। ਤੇ ਤੁਹਾਨੂੰ ਲਵ?
ਗੁਰਲੀਨ, ਮੇਰੇ ਲਈ ਵੀ ਚੌਲ ਲੈ ਆ, ਮੈਨੂੰ ਭੁੱਖ ਬੜੀ ਲੱਗੀ ਆ।
ਲਿਆਈ ਜੀ। ਚੱਲ ਹਾਂ, ਤੈਨੂੰ ਤਾਂ ਹੁਣ ਪੈਣਗੀਆਂ ਗਾਲਾਂ। ਆ ਲਓ ਮੰਮੀ, ਆ ਲਓ ਲਓ, ਤੁਸੀਂ ਖਾਓ ਤੇ ਮੈਂ ਤੁਹਾਡੇ ਲਈ ਪਾਣੀ ਲੈ ਕੇ ਆਈ।
ਆਏ ਹਾਏ, ਇੰਨਾ ਲੂਣ ਦਾਲ ਦੇ ਵਿੱਚ!
ਮੰਮੀ, ਇਹ ਕਿਹੜਾ ਲੂਣ ਪਾਇਆ ਕਿ ਜ਼ਹਿਰ ਹੀ ਕੀਤਾ ਇਹਨਾਂ?
ਆਹ ਇਹੋ ਤੇ ਮੈਂ ਆਖਣੀ ਨਿਰਾ ਲੂਣ ਪਾ ਛੜਿਆ ਨੇ, ਕੀ ਬਣਾਇਆ ਨੇ ਅੱਜ?
ਅਕਲ ਹੈ ਮਾਸਾ ਕਿ ਨਹੀਂ ਇਹਨਾਂ ਨੂੰ? ਕੀ ਖਾਵੇ ਬੰਦਾ, ਕੀ ਕਰੇ ਇਹਨਾਂ ਨੂੰ? ਮੈਂ ਨਾ ਅਕਲ ਕਿੱਥੇ ਗਈ ਹੁੰਦੀ, ਧਿਆਨ ਕਿੱਥੇ ਇਹਨਾਂ ਦਾ ਹੁੰਦਾ ਮੰਮੀ?
ਖਾਣੀ ਤੇ ਦੋ ਬੁਰਕੀਆਂ ਰੋਟੀ ਹੁੰਦੀ ਏ, ਉਹ ਵੀ ਨਹੀਂ ਕਿਤੇ ਚੱਜ ਨਾਲ ਬਣਾਉਣੇ ਤੇ ਕੀ ਕੋਈ ਖਾਏ। ਆ ਕੀ ਬਣਾਇਆ ਇਹਨਾਂ ਨੇ? ਜੇ ਕੋਈ ਆਖੇਗਾ ਫਿਰ ਇਹਨਾਂ ਨਾਲ ਗੁੱਸਾ ਕਰਨਾ।
ਹੁਣ ਵੇਖ ਲਓ, ਮੇਰਾ ਜ਼ਹਿਰ ਹੀ ਕੀਤਾ ਜੀ।
ਲੈ ਤੀਲੀ ਤੇ ਲਾਈ ਆ ਮੈਂ ਹੁਣ।
ਗੁਰਲੀਨ, ਇੱਧਰ ਆ, ਤੂੰ ਕਿੱਥੇ ਆ?
ਹਾਂਜੀ, ਦੱਸੋ ਕੀ ਗੱਲ ਆ?
ਆ ਕੀ ਬਣਾਇਆ ਵਾ?
ਦਾਲ ਚੌਲ ਬਣਾਏ ਆ, ਫੁਲਕੇ ਲੱਗੀ ਮੈਂ ਲਾਉਣ।
ਉਹ ਤੈਨੂੰ ਕੰਮ ਕੁਮ ਕਰਨ ਦੀ ਅਕਲ ਹੈਗੀ ਆ ਕਿ ਨਹੀਂ?
ਹਾਏ ਹਾਏ, ਤੁਸੀਂ ਕਿੱਦਾਂ ਬੋਲਣ ਡੇ? ਕੀ ਗੱਲ ਹੋ ਗਈ ਆ?
ਉਹ ਇੰਨਾ ਲੂਣ ਪਾਈਦਾ ਦਾਲ ਸਬਜ਼ੀ 'ਚ? ਅੱਗੇ ਡੰਗਰ ਥੋੜਾ ਬੈਠੇ, ਇਨਸਾਨ ਬੈਠੇ ਆ, ਕੋ ਧਿਆਨ ਦੇਈਦਾ ਵਾ। ਪਰ ਤੁਹਾਡਾ ਧਿਆਨ ਕਿੱਥੇ? ਤੇਰਾ ਧਿਆਨ ਤੇ ਹੋਣਾ ਵਾ ਜਾਂ ਨਾਟਕ ਵੇਖ ਲੈ ਤੇ ਜਾਂ ਬਸ ਫੋਨ ਤੇ ਲੱਗੇ ਰਹੇ। ਕੰਮ ਵੱਲ ਵੀ ਥੋੜਾ ਧਿਆਨ ਦੇ ਲਿਆ ਕਰ।
ਮੈਂ ਤੇ ਕੰਮ ਵੱਲ ਧਿਆਨ ਦਿੰਨੀ ਆ, ਮੈਂ ਤੇ ਲੂਣ ਮਿਰਚ ਪਹਿਲਾਂ ਚੈੱਕ ਕਰ ਲੈਣੀ ਆ ਕਿਸੇ ਨੂੰ ਦੇਣ ਤੋਂ ਪਹਿਲਾਂ ਸਬਜ਼ੀ।
ਤੇ ਅੱਜ ਫਿਰ ਕੀ ਹੋ ਗਿਆ ਵਾ?
ਇਹ ਦੀਦੀ ਨੇ ਬਣਾਈ ਆ।
ਦੀਦੀ ਨੇ ਬਣਾਈ ਆ?
ਹਾਂਜੀ, ਉਹਨੇ ਅੱਜ ਦਾਲ ਨੂੰ ਤੜਕਾ ਲਾਉਣ ਡੇ।
ਜਾਂ ਫਿਰ ਉਹਨੂੰ ਆਵਾਜ਼ ਮਾਰ ਕੇ ਤੇ ਲਿਆ।
ਲਿਆਈ ਮੰਮੀ ਮੈਂ ਸੱਦ ਕੇ।
ਮੰਮੀ, ਵੇਖ ਲੈ ਇਹਨਾਂ ਦੇ ਕੰਮ, ਕੀ ਪਤਾ ਲੱਗਦਾ ਕੁਝ? ਆ ਭਾਬੀ ਦੇ ਵੀ ਕੰਮ ਵੇਖ ਲਾ ਤੂੰ।
ਕੁਝ ਵੀ ਨਾ ਕਿ ਉਹੋ ਹੀ ਆਖਿਆ, ਖਾਏ ਕੀ ਤੇ ਛੱਡੇ ਕੀ ਬੰਦਾ।
ਬਸ ਇੰਨੀ ਭੁੱਖ ਲੱਗੀ, ਜਮਾ ਭੁੱਖ ਮਰ ਗਈ ਆ, ਹੁਣ ਤਾਂ ਜੀ ਨਹੀਂ ਖਾਂਦਾ ਮੇਰਾ ਰੋਟੀ ਨੂੰ।
ਤੇ ਆਪੇ ਮਰ ਜਾਣੀ ਆ। ਆਂਦੇ ਨਾ ਪਾਣੀ ਦੇ ਵਿੱਚ, ਲੱਸੀ ਦੇ ਵਿੱਚ ਤੇ ਪਾਣੀ ਪਾ ਲਿਆ ਤੇ ਇਹਦੇ ਵਿੱਚ ਕੀ ਪਾਏ ਕੋਈ?
ਰੋਟੀ ਮਾਰੇ ਤਾਂ ਸਾਰਾ ਦਿਨ ਮਰਨਾ ਹੁੰਦਾ ਵਾ, ਤੇ ਉਹ ਵੀ ਦਸ ਖਾਣ ਲੱਗਿਆ ਮੁੜ ਕੇ ਆਹ ਸਿਰ ਸਵਾਦ ਹੀ।
ਦੀਦੀ, ਤੁਹਾਨੂੰ ਨਾ ਮੰਮੀ ਬੁਲਾਉਂਦੇ ਆ।
ਗੁਰਲੀਨ, ਸੁਣਨਾ ਹੀ ਕੀ ਕਹਿੰਦੇ ਨੇ?
ਮੈਂ ਦੀਦੀ ਉੱਥੋਂ ਹੀ ਆਈ ਆ, ਤੁਹਾਨੂੰ ਬੁਲਾਉਂਦੇ ਆ।
ਚਲ ਫਿਰ ਮੈਂ ਜਾਂਦੀ।
ਹੁਣ ਆਊਗਾ ਨਾ ਮਜ਼ਾ ਤਮਾਸ਼ਾ ਵੇਖਣ ਦਾ, ਆਹੋ ਦਿਨ ਤਾਂ ਮੈਂ ਡੀਕਣ ਡਈ ਹਾਂ।